ਸੰਗਰ ਨੂੰ ਸਿਟੀ ਮੈਡੀਕਲ ਸਟੋਰ ਦੇ ਉੱਪਰ ਇੱਕ ਚੋਰਾਂ ਦਾ ਨੰਨਜ਼ਾਮ ਕਰਿਆ ਗਿਆ ਸੀ ਕੁਝ ਸਾਮਾਨ ਨੂੰ ਉਹਦੇ ਸਬੰਧ ਦੇ ਵਿੱਚ ਜੀ ਸੈਟ ਦੇ ਵੱਲੋਂ ਤੁਰੰਤ ਸਰਵੇ ਕਰਦੇ ਹੁਆ ਐਫ ਆਈ ਆਰ ਰਜਿਸਟਰ ਕੀਤੀ ਗਈ ਐਫ ਆਈ ਆਰ ਨੰਬਰ 373 ਸੈਕਸ਼ਨ 2 ਵੀ ਐਨ ਐਸ ਇਹ ਹੈ ਸਿਟੀ ਫਰਵਾਰਡ ਚ ਇਮੀਡੀਏਟਲੀ ਮੌਕੇ ਤੇ ਸਾਡੀਆਂ ਟੀਮਾਂ ਪਹੁੰਚੀਆਂ ਮੌਕੇ ਦੇ ਸਟੇਪੀ ਐਸ ਪੀ ਸਾਹਿਬ ਦੇ ਸਟੇਪੀ ਤੋਂ ਮਿਲ ਕੇ ਪਹੁੰਚੇ ਸਾਰੀ ਦਿੱਲੀ ਦਾ ਡਾਇਰੈਕਟ ਲਿਆ ਲਿਆ ਜੋ ਵੀ ਇਨਪੁਟ ਸਾਨੂੰ ਤੋਂ ਮੌਕੇ ਤੋਂ ਨਹੀਂ ਆ ਕਿ ਕੋਈ ਸਿੱਧਾ ਫੀਸ ਵਗੈਰਾ ਨਹੀਂ ਸੀ ਪਰ ਜੋ ਵੀ ਹੁਗਿਆ वगੈਰਾ ਜਿਵੇਂ ਵੀ ਸਾਨੂੰ ਇਨਪੁਟਸ ਮਿਲੇ ਨੇੜੇ-ਤੇਰੇ ਦੇ ਸਾਨੂੰ ਏਰੀਆ ਚੋਂ ਕੁਝ-ਕੁਝ ਸ਼ੱਕੀ ਜਿਹੜੇ ਮੋਟਰਸਾਈਕਲ ਤੇ ਵਿਅਕਤੀ ਮਿਲੇ ਉਹਨਾਂ ਦੀ ਲੀਡ ਦੇ ਉੱਪਰ ਔਰ ਆਪਣੇ ਸੋਰਸਸ ਨੂੰ ਸੀ ਫਾਲੋ ਕਰਦੇ ਹੋਏ ਟੈਕਨੀਕਲ ਇਨਪੁਟ ਲਈ ਤੇ ਬਹੁਤ ਹੀ ਮਿਹਨਤ ਕਰਦੇ ਹੋਏ ਡੀਐਸਪੀ ਸਾਹਿਬ ਔਰ ਸਾਡੇ ਐਸਐਸਓ ਸਿਟੀ ਵੱਲੋਂ ਜਿਹੜੇ ਇਹ ਮੁਜਰਮ ਹੈਗੇ ਨੇ ਦੋ ਇਹ ਗ੍ਰਿਫਤਾਰ ਕਰ ਲਏ ਗਏ ਨੇ ਇਹਨਾਂ ਦੇ ਨਾਮ ਨੇ ਜੀ ਮੁੰਨਾ ਕੁਮਾਰ ਉਸ ਰਾਵਣ ਇਹ ਸੂਟ ਗਲੋਨੀ ਫਗਵਾੜਾ ਦਾ ਰਹਿਣ ਵਾਲਾ ਹੈ ਤੇ ਅਮਿਤ ਕੁਮਾਰ ਉਸ ਆਂਬਾ ਇਹ ਪਲਾਹੀ ਗੇਟ ਦਾ ਰਹਿਣ ਵਾਲਾ ਹੈ ਇਹ ਵੀ ਵੇਖ ਜੀ ਜਿਹੜਾ ਮੁੰਨਾ ਹੈ ਇਹਦਾ ਬਹੁਤ ਕ੍ਰਿਮੀਨਲ ਟਰੈਕ ਰਿਪੋਰਟ ਪੁਰਾਣਾ ਹੈਗਾ ਜਿਸ ਦੇ ਤੇ ਚਾਰ ਪਰਚੇ ਪੱਲਾ ਵੀ ਚੋਰੀ ਦੇ ਹੋਣਗੇ ਸਨੈਚਿੰਗ ਦੇ ਹੈਗੇ ਨੇ ਔਰ ਐਮ ਬੀ ਪੀ ਐਸ ਦਾ ਵੀ ਹੈ ਜਿਹੜਾ ਅਮਿਤ ਕੁਮਾਰ ਹੈ ਇਹ ਇਹਦੇ ਨਾਲ ਨਵਾਂ ਜੋੜਿਆ ਸੀਗਾ ਕਿਉਂਕਿ ਇਹ ਸਾਰੇ ਇਹ ਨਸ਼ਾ ਵੀ ਲੈਂਦੇ ਹੈਗੇ ਨੇ ਤੇ ਇਸ ਚਿੱਤਰ ਦੇ ਵਿੱਚ ਨਾ ਯਾਰੀ ਦੂਸਤੀ ਹੈਗੀ ਹੈ ਇਹਨਾਂ ਤੋਂ ਸਾਨੂੰ ਇੱਕ ਮੋਟਰਸਾਈਕਲ ਜਿਸ ਦੇ ਇਹਨਾਂ ਨੇ ਵਾਰਦਾਤ ਕੀਤੀ ਸੀਗੀ ਹੀਰੋ ਸਪਲੈਂਡਰ ਔਰ ਇੱਕ ਐਕਟਿਵਾ ਬ੍ਰਾਹਮੜ ਹੋਈਏ ਦਿਨਾ ਨੰਬਰੀ ਔਰ ਇਹ ਵੀ ਜੀ ਅਸੀਂ ਇਹਦੇ ਤਕਰੀਸ਼ ਕਰ ਰਹੇ ਹੈਗੇ ਵੀ ਇਹ ਓਨਰਸ ਫਾਉਂਡ ਨੇ ਇਹ ਵੀ ਚੋਰੀ ਦੇ ਹੀ ਵੈਕਲਸ ਹੈਗੇ ਨੇ ਤੇ ਦੌਰਾਨੇ ਇਹਨਾਂ ਨੂੰ ਜਦੋਂ ਅਸੀਂ ਪੇਸ਼ ਕਰਾਣਾ ਹੈ ਦੌਰਾਨੇ ਰਿਮਾਰਡ ਨਾਲ ਸਾਰਾ ਇਹ ਤਕਰੀਸ਼ ਕੀਤੀ ਜਾਏਗੀ ਵੀ ਇਹਨਾਂ ਨੇ ਕਿੱਥੋਂ ਹੋਂਦ ਕੀਤਾ ਹੈਗਾ ਔਰ ਇਹਦੇ ਸਮਝੇਗਾ ਕਿ ਇਹ ਫਾਇਰ ਜਿਸ ਚੋਰੀ ਤਾਂ ਉਹਨਾਂ ਦੇਗੇ ਚੋਰੀ ਨਹੀਂ ਕੈਸ਼ ਵੀ ਤਾਂ ਨਹੀਂ ਇਹਨਾਂ ਕੋਲੋਂ ਕੈਸ਼ ਕੋਈ ਰਿਕਵਰ ਨਹੀਂ ਹੋਇਆ ਪਰ ਇਹਨਾਂ ਦੇ ਦੱਸਣ ਉਦੋਂ ਤੱਕ ਕੁਝ ਹਜ਼ਾਰ 1100 ਰੁਪਏ ICGA ਹੋਵੇਗੇ ਵਿੱਚ ਤੇ ਪਰ ਉਹ ਸੀ ਇਹਨਾਂ ਨੂੰ ਰਿਕਵਰ ਕਰਾਵਾਂ ਕਿਉਂਕਿ ਮੈਂ ਦੱਸਿਆ ਜਿਵੇਂ ਕਿ ਇਹ ਬਹੁਤ ਹੀ ਨੋਟੋਰੀਅਸ ਨੇ ਛੋਟੀ ਮੋਟੀ ਚੋਰੀਆਂ ਜਾਂ ਇਸ ਤਰ੍ਹਾਂ ਦੇ ਕਿਹਦੇ ਕਰਕੇ ਆਪਦੇ ਵੀ ਨਸ਼ੇ ਦੀ ਟੁੱਟੀ ਹੋਵੇ ਇਹ ਦੋ ਹੀ ਨੇ ਮੈਮ ਕਿੰਨੇ ਨਾਲ ਕੋਈ ਹੋਰ ਵੀ ਜੁੜੇ ਹੋਣੇ ਫਿਲਹਾਲ ਇਹਨੇ ਦੋ ਹੀ ਨੇ ਜੀ ਪਰ ਅਸੀਂ ਇਹਨਾਂ ਦੇ ਰਿਮਾਂਡ ਦੇ ਦੌਰਾਨ ਪਤਾ ਕਰਾਂਗੇ ਵੀ ਇਹਨਾਂ ਦੇ ਨਾਲ ਹੋਰ ਕਿਹੜੇ ਲੋਕ ਜੁੜੇ ਹੋਏ ਨੇ ਔਰ ਹੋਰ ਕੀ ਕੀ ਨੇ ਵਾਰਾ ਜਿਹੜੇ ਪਹਿਲੇ ਕੇਸਾਂ ਨਾਲ ਵਿੱਚ ਇਹ ਜ਼ਮਾਨਤ ਤੇ ਹੁਣ ਕਰ ਹਾਂਜੀ ਜਿਹੜਾ ਮੁੰਡਾ ਕੁਮਾਰ ਹੈ ਉਹਨਾਂ ਦੀ ਜ਼ਮਾਨਤ